ਹਾਂਜੀ, ਸਤਿ ਸ਼੍ਰੀ ਅਕਾਲ students, welcome back. I Sonia Arora welcome you all. I hope ਕਿ ਤੁਸੀਂ ਸਭ ਬਿਲਕੁਲ ਠੀਕ ਠਾਕ ਹੋ। ਆਓ ਸਟਾਰਟ ਕਰੀਏ ਅੱਜ ਦਾ ਵੋਕੈਬ ਦਾ ਸੈਸ਼ਨ, ਜਿਸ 'ਚ ਅਸੀਂ ਕਰਾਂਗੇ ਬਹੁਤ ਹੀ ਇੰਪੋਰਟੈਂਟ ਵਾਲੇ ਵਰਡਸ, ਜਿਹੜੇ ਕਿ ਪੰਜਾਬ ਦੇ ਐਗਜ਼ਾਮ 'ਚ ਤੁਹਾਨੂੰ ਦੇਖਦਿਆਂ ਹੀ, ਬੈਠਦਿਆਂ ਹੀ ਪੇਪਰ 'ਚ ਮਿਲ ਜਾਣਗੇ। ਸਾਰੇ ਦੇ ਸਾਰੇ ਵਰਡਸ ਆਪਾਂ ਕਰਦੇ ਹਾਂ ਸ਼ਾਰਟ ਟ੍ਰਿਕ ਲਗਾ ਕੇ, ਸੋ that ਕਿ ਸਾਨੂੰ ਬਹੁਤ ਸਾਰੇ ਵਰਡਸ ਨੂੰ ਔਖਾ ਨਾ ਲੱਗੇ ਯਾਦ ਕਰਨਾ ਔਰ ਅਸੀਂ ਵੋਕੈਬ ਤੋਂ ਡਰੀਏ ਨਾ, ਡਾਇਰੈਕਟ ਸੋਲਵ ਹੋ ਜਾਣਗੇ। ਇਸ ਚੀਜ਼ ਦਾ ਤੁਹਾਨੂੰ ਹਮੇਸ਼ਾ ਹੀ ਪ੍ਰੋਮਿਸ ਕੀਤਾ ਹੈ, ਪ੍ਰੋਮਿਸ ਪੂਰਾ ਵੀ ਕੀਤਾ ਹੈ ਤੇ ਆਪਾਂ ਫਿਰ ਦੁਬਾਰਾ ਪ੍ਰੋਮਿਸ ਕਰ ਰਹੇ ਹਾਂ ਵੀ ਜੋ ਪੜ੍ਹ ਲਿਆ ਬਸ ਉਹ ਪੇਪਰ 'ਚ ਆ ਜਾਊਗਾ। ਠੀਕ ਹੈ ਜੀ। ਸੋ ਰਿਵੀਜ਼ਨ ਕਰਨਾ, ਨੋਟਬੁੱਕ ਪੈਨ ਲੈ ਕੇ ਬੈਠਣਾ ਕਲਾਸ 'ਚ ਤੁਹਾਡੀ ਰਿਸਪੌਂਸਿਬਿਲਟੀ ਹੈ। ਕਲਾਸ 'ਚ ਲਾਈਵ ਆਉਂਦੇ ਹੋ, ਨੋਟਬੁੱਕ ਪੈਨ ਲੈ ਕੇ ਬੈਠਿਆ ਕਰੋ ਬੰਦਿਆਂ ਦੀ ਤਰ੍ਹਾਂ ਤੇ ਇੱਕ ਰਿਵੀਜ਼ਨ ਕਰਕੇ ਆਇਆ ਕਰੋ ਕਲਾਸ 'ਚ। ਆਈਂ ਨਹੀਂ ਵੀ ਸਿੱਧਾ ਬਸ ਜਦੋਂ ਜੀ ਕੀਤਾ ਚੱਲ ਪਏ, ਕੋਈ ਨਾ ਯਾਰ ਕਾਪੀ ਪੈਨ ਤੋਂ ਬਿਨਾਂ ਹੀ ਕਲਾਸ ਲਾਉਣ ਆ ਗਏ, ਫਿਰ ਉਹ ਮਜ਼ਾ ਵੀ ਨਹੀਂ ਆਊਗਾ। ਸੈਸ਼ਨ ਨੂੰ ਸ਼ੇਅਰ ਕਰੋ। ਜੇ ਇਸ ਕਲਾਸ 'ਚ ਸਟਰੈਂਥ ਹੋਏਗੀ, ਸਟੂਡੈਂਟਸ ਨਿਕਲਣਗੇ, ਸਟਰੈਂਥ ਪੂਰੀ ਰਹੇਗੀ, ਤਾਂ ਮੈਂ ਇਹ ਵਾਲੀ ਕਲਾਸ ਕੰਟੀਨਿਊ ਕਰੂੰ, ਕਿਉਂਕਿ ਕੰਟੀਨਿਊਸਲੀ ਰਜੇ 3 ਘੰਟੇ 3 ਕਲਾਸਿਸ ਲਗਾਤਾਰ ਲੈਣਾ। 11 ਵਾਲੀ ਪੋਜ਼ਿਟਿਵ ਵਾਈਬ ਚੈਨਲ ਤੇ ਹੋ ਰਹੀ ਹੈ, ਠੀਕ ਹੈ, ਬਲਜਿੰਦਰ ਸਰ ਦੇ ਪਲੇਟਫਾਰਮ ਤੇ। 12 ਵਾਲੀ ਇੱਥੇ ਆਪਣੀ ਯਤਨ ਬੈਚ ਦੀ ਡੈਮੋ ਕਲਾਸਿਸ ਚੱਲ ਰਹੀਆਂ। 1 ਵਜੇ ਇਹ ਵਾਲੀ ਕਲਾਸ ਸ਼ੁਰੂ ਕੀਤੀ ਆਪਾਂ। ਮੈਂ ਐਫਰਟ ਆਪਣੀ ਤਾਂ ਪਾਉ, ਮੈਂ ਮਿਹਨਤ ਤਾਂ ਪਾਉ, ਲਗਾਤਾਰ ਬੋਲਣਾ ਵੀ ਇੰਨਾ ਟਾਈਮ ਤਾਂ ਬਸ ਗਲਾ ਵੀ ਦਰਦ ਹੋਣ ਲੱਗ ਪਿਆ। ਜੇ ਤੁਸੀਂ ਸਾਰੇ ਚਾਹੋਗੇ ਵੀ ਆਪਾਂ ਕਰੀਏ ਹਿੰਮਤ, ਥੋੜੀ ਐਫਰਟ ਕਰੀਏ, ਮੇਰੇ ਨਾਲ ਤੁਹਾਨੂੰ ਵੀ ਮਿਹਨਤ ਕਰਨੀ ਪਊ, ਇਕੱਲੇ ਮੇਰੇ ਮਿਹਨਤ ਕਰਿਆ ਨਹੀਂ ਬਣੂਗਾ। ਠੀਕ ਹੈ, ਚਲੋ ਪਹਿਲਾ ਵਰਡ ਤੁਹਾਡੀ ਸਕਰੀਨ ਤੇ ਹੈ, ਹੈਲਮਟ। ਭਾਈ ਹੁਣ ਹੈਲਮਟ ਪਾ ਕੇ ਆਪਾਂ ਕੋਈ ਰਨਿੰਗ ਕਰਦੇ ਹਾਂ? ਹੈਲਮਟ ਪਾ ਕੇ ਆਪਾਂ ਕੋਈ ਰਨਿੰਗ ਕਰਦੇ ਹਾਂ? ਕਦੇ ਦੇਖਿਆ ਕੋਈ ਹੈਲਮਟ ਪਾ ਕੇ ਸਿਰ ਤੇ ਰਨਿੰਗ ਕਰ ਰਿਹਾ ਹੈ? ਬਈ ਰਨ ਤਾਂ ਨਹੀਂ ਕਰੂਗੀ ਕੁੜੀ, ਹੈਲਮਟ ਪਾ ਕੇ ਰਨਿੰਗ ਤਾਂ ਨਹੀਂ ਕਰਾਂਗੇ ਆਪਾਂ। ਆਪਾਂ ਇਗਨੋਰ ਵੀ ਨਹੀਂ ਕਰ ਸਕਦੇ ਹੈਲਮਟ ਵਾਲੀ ਕੁੜੀਆਂ ਨੂੰ, ਆਪਾਂ ਇਗਨੋਰ ਵੀ ਨਹੀਂ ਕਰ ਸਕਦੇ। ਬੜੀਆਂ ਸਮਾਰਟ ਜਿਹੀਆਂ ਲੱਗਦੀਆਂ ਹੈ, ਹਨਾ। ਉਹ ਨਹੀਂ 3 ਇਡੀਅਟਸ ਚ ਕਰੀਨਾ ਕਪੂਰ ਹੈਲਮਟ ਪਾ ਕੇ ਆਂਦੀ ਹੈ, ਅਮੀਰ ਖਾਨ, ਸੀਨ ਯਾਦ ਆ ਗਿਆ ਨਾ, ਹੈਲਮਟ ਪਾ ਕੇ ਆਂਦੀ ਹੈ। ਠੀਕ ਹੈ, ਤਾਂ ਚਲੋ ਬਈ ਹੈਲਮਟ ਕਿੱਥੇ ਪਾਇਆ ਜਾਂਦਾ ਹੈ? ਸਿਰ ਤੇ ਪਾਇਆ ਜਾਂਦਾ ਹੈ। ਸਿਰ ਤੇ ਪਾ ਕੇ, ਹੈਡ ਤੇ ਪਾ ਕੇ ਹੈਲਮਟ ਇਹ ਦੂਜਿਆਂ ਨੂੰ ਹੈਡ ਕਰਦੀ ਹੈ। ਹੈਡ ਕਰਦੀ ਹੈ ਮਤਲਬ ਹੁੰਦਾ ਹੈ ਦੂਜਿਆਂ ਨੂੰ ਗਾਈਡ ਕਰਨਾ, ਸਮਝ ਰਹੇ ਹੋ? ਤਾਂ ਹੈਲਪ ਦਾ ਮਤਲਬ ਹੁੰਦਾ ਹੈ to guide, to be in charge.
ਇੰਚਾਰਜ ਹੋਣਾ ਕਿਸੇ ਚੀਜ਼ ਦਾ, ਕਿਸੇ ਨੂੰ ਆਪਾਂ ਕਹਿੰਦੇ ਆ ਵੀ ਆਪਾਂ ਰਸਤਾ ਦਿਖਾਉਂਦੇ ਆ, ਰਾਹ ਪਾਉਂਦੇ ਆ, ਉਹਦੇ ਲਈ ਹੈਲਮ ਵਰਡ ਯੂਜ਼ ਕੀਤਾ ਜਾਂਦਾ ਹੈ। ਸਮਝ ਆਈ? ਹੈਂਡਲ ਕਰਨਾ ਕਿਸੇ ਚੀਜ਼ ਨੂੰ, ਕਿਸੇ ਨੂੰ ਡਾਇਰੈਕਸ਼ਨ ਦੇਣਾ, ਕਿਸੇ ਨੂੰ ਸੁਪਰਵਾਈਜ਼ ਕਰਨਾ, that is called helm. Control ਕਰਨਾ ਦੂਜੇ ਨੂੰ। ਚਲੋ ਓਕੇ ਜੀ। ਹਾਂ, ਆਈ ਨੋ ਕਿ ਤੁਹਾਨੂੰ ਆਂਦਾ ਹੈ। ਔਰ ਹੈਲਮ ਦਾ ਮਤਲਬ ਪਹੀਆ ਵੀ ਹੁੰਦਾ, ਵੀਲ ਵੀ ਹੁੰਦਾ, ਵੀਲ ਵੀ ਹੁੰਦਾ, ਠੀਕ ਹੈ? ਕਿਉਂਕਿ ਆ ਦੇਖੋ, ਜਿਹੜੀ ਬਾਈਕ ਚਲਾ ਰਹੀ ਹੈ, ਉਹਦੇ ਤੇ ਵੀਲ ਵੀ ਤਾਂ ਹੋਣਗੇ। ਚਲ ਓਕੇ ਜੀ, ਚਲਿਏ ਅਗਲੇ ਵਰਡ ਤੇ। ਅਗਲਾ ਕੁਐਸਚਨ ਅੱਜ ਦੀ ਕਲਾਸ ਦਾ ਆ ਜਾਓ। ਨੈਕਸਟ ਹੈ ਜੀ, ਕੀਪ ਸਮਵਨ ਐਟ ਆਰਮਸ ਲੈਂਥ। ਇੱਕ ਈਡੀਅਮ ਹੈ। ਪੇਪਰ 'ਚ ਇਸ 'ਚ ਪਤਾ ਕਿਵੇਂ ਮਿਸਟੇਕ ਵੀ ਪੁੱਛੀ ਜਾ ਸਕਦੀ ਹੈ ਤੁਹਾਨੂੰ? ਪਤਾ ਕਿਵੇਂ ਮਿਸਟੇਕ ਪੁੱਛੀ ਜਾ ਸਕਦੀ ਹੈ? ਕੋਈ ਅਗਲਾ ਪਤਾ ਤੁਹਾਨੂੰ ਕਹਿੰਦੇ ਕੀਪ ਸਮਵਨ ਇਨ ਆਰਮਸ ਲੈਂਥ, ਚੱਕ ਕੇ ਇਨ ਪਾ ਦੇਣਗੇ, ਇਹ ਵੀ ਪਤਾ ਨਹੀਂ ਇਹਨਾਂ ਦਾ, ਠੀਕ ਹੈ? ਐਟ ਹੁੰਦਾ ਇਹ ਐਕਚੁਅਲ ਚ ਈਡੀਅਮ ਐਟ ਨਾਲ ਹੀ ਬਣੂਗਾ। Keep someone at arm's length, ਕੋਈ ਮੇਰੇ ਵੱਲ ਆ ਰਿਹਾ ਹੈ, ਮੰਨ ਲਓ ਮੇਰੇ ਉੱਤੇ ਉੱਤੇ ਚੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਾਂ ਭੀੜ 'ਚ ਖੜੇ ਆ, ਆਪਾਂ ਨਾ ਬਾਜੂ ਕਰਦੇ ਹਾਂ, ਆਪਾਂ ਕਹਿੰਦੇ ਰੁਕ ਜਾ, ਖੜ ਜਾ ਇੱਕ ਮਿੰਟ ਉੱਥੇ, ਅੱਗੇ ਨਾ ਵਧੀ। ਤਾਂ ਮਤਲਬ ਆਪਾਂ ਕੀ ਕਰ ਰਹੇ ਹਾਂ? ਟੂ ਮੇਨਟੇਨ ਅ ਡਿਸਟੈਂਸ। ਆਪਾਂ ਕਿਸੇ ਨਾਲ ਡਿਸਟੈਂਸ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਾਂ ਅਗਲੇ ਨਾਲ ਫਰੈਂਡਲੀ ਨਹੀਂ ਹੋ ਰਹੇ ਹਾਂ। ਆਪਾਂ ਕਹਿੰਦੇ keep at an arm's length, ਬਾਂਹ ਦੀ ਦੂਰੀ ਤੇ ਰੱਖਣਾ ਕਿਸੇ ਨੂੰ, ਮਤਲਬ ਆਪਣੇ ਤੋਂ ਦੂਰ ਰੱਖਣਾ, ਉੱਤੇ ਨਹੀਂ ਚੜਾਉਣਾ। ਦੋਸਤੀ ਨਹੀਂ ਕਰਨੀ ਆਪਾਂ ਅਗਲੇ ਨਾਲ। ਟੂ ਹੱਗ ਸਮਵਨ, ਵੀ ਆ ਜਾ ਆ ਜਾ, ਵੀ ਇੰਨੀ ਦੂਰ ਤੋਂ ਮੈਨੂੰ ਹੱਗ ਕਰ ਲਾ, ਇਹ ਤਾਂ ਕੋਈ ਮਤਲਬ ਨਹੀਂ ਹੋਊਗਾ, ਰਾਈਟ? ਟੂ ਇਨਸਲਟ, ਕਿਸੇ ਦੀ ਇਨਸਲਟ, ਇਨਸਲਟ ਤਾਂ ਅਸੀਂ ਕਰਨਾ ਹੀ ਨਹੀਂ ਚਾਹੁੰਦੇ ਕਿਸੇ, ਇਨਸਲਟ ਤਾਂ ਆਪਾਂ ਕਰਨਾ ਹੀ ਨਹੀਂ ਚਾਹੁੰਦੇ। To avoid becoming too close or friendly with someone. ਆਪਾਂ ਵੀ ਕਹਿੰਦੇ ਵੀ ਠੀਕ ਹੈ, ਦੂਰੋਂ ਦੂਰੋਂ ਸਲਾਮ ਠੀਕ ਹੈ, ਦੂਰ ਦੀ ਸਲਾਮਾਂ ਠੀਕ ਹੈ, ਬਸ ਬਾਹਲਾ ਨੇੜੇ ਕੀ ਕਰਨਾ ਯਾਰ, ਛੱਡੋ ਪਰੇ, ਠੀਕ ਹੈ? ਓਕੇ, ਰਿਪੋਰਟ ਸਮਝ ਆਈ? Keep someone at arm's length ਮਤਲਬ ਡਿਸਟੈਂਸ ਮੇਨਟੇਨ ਕਰਕੇ ਰੱਖਣਾ, ਗੈਪ ਮੇਨਟੇਨ ਕਰਕੇ ਰੱਖਣਾ, ਕਿਸੇ ਨਾਲ ਬਹੁਤ ਜ਼ਿਆਦਾ ਫਰੈਂਡਲੀ ਨਾ ਹੋਣਾ, ਬਹੁਤ ਜ਼ਿਆਦਾ ਕਲੋਜ਼ ਨਾ ਹੋਣਾ। ਹੁਣ ਫਟਾਫਟ ਮੈਨੂੰ ਇੱਕ ਫਰੈਂਡਲੀ ਵਰਡ ਦਾ ਸਿਨੋਨਿਮ ਦੱਸ ਦਿਓ ਆਪਣਾ ਫੇਵਰਟ, ਸਿੱਧਾ ਪੇਪਰ 'ਚ ਮਿਲ ਜਾਊਗਾ ਵਰਡ। ਫਰੈਂਡਲੀ ਵਰਡ ਦਾ ਮੈਨੂੰ ਸਿਨੋਨਿਮ ਦੱਸ ਦਿਓ ਫਟਾਫਟ, ਬਸ ਮੈਨੂੰ ਇੱਕ ਵਰਡ ਚਾਹੀਦਾ ਇਹਦਾ, ਜਿਹੜਾ ਆਪਾਂ ਸਿਰਾ ਵਰਡ ਇੱਕ ਕਰਦੇ ਹੁੰਦੇ ਹਾਂ ਸ਼ਾਰਟ ਟ੍ਰਿਕ ਲਗਾ ਕੇ। ਧਿਆਨ ਆਇਆ?
ਹੌਸਪੀਟੇਬਲ, ਹਸਪੀਟਲ ਦੇ ਅੰਦਰ ਸਟਾਫ ਪੇਸ਼ੈਂਟਸ ਨਾਲ ਹਮੇਸ਼ਾ ਫਰੈਂਡਲੀ ਡੀਲ ਕਰਦਾ ਹੈ, ਉਹਨਾਂ ਦਾ ਟੇਕ ਕੇਅਰ ਕਰਦਾ ਹੈ, ਲੁੱਕ ਆਫਟਰ ਕਰਦਾ ਹੈ। ਸੋ ਹੌਸਪੀਟੇਬਲ ਮਤਲਬ ਫਰੈਂਡਲੀ ਹੋਣਾ। ਐਮੀਕੇਬਲ, ਅੰਮੀ ਨੇ ਘਰ ਚ ਲਵਾਤੀ ਕੇਬਲ, ਤਾਂ ਘਰ ਦਾ ਮਾਹੌਲ ਕੀ ਹੋ ਗਿਆ? ਬਹੁਤ ਜ਼ਿਆਦਾ ਫਰੈਂਡਲੀ ਹੋ ਗਿਆ। ਬਾਪੂ ਨੇ ਪਟਾਤੀ ਸੀ ਘਰੋਂ ਕੇਬਲ, ਅਸੀਂ ਉਖੜੇ ਉਖੜੇ ਰਹਿਣ ਲੱਗ ਗਏ। ਅੰਮੀ ਨੇ ਮਿੰਤਾ ਮੁੰਤਾ ਕਰਾ ਕੇ ਪੇਪਰ ਖਤਮ ਹੋਣ ਤੋਂ ਬਾਅਦ ਕੇਬਲ ਲਵਾਤੀ, ਫਿਰ ਅਸੀਂ ਥੋੜੇ ਜਿਹੇ ਦਿਮਾਗ ਸਾਡਾ ਸੈੱਟ ਰਹਿਣ ਲੱਗ ਗਿਆ, ਅਸੀਂ ਖੁਸ਼ ਰਹਿਣ ਲੱਗ ਗਏ। ਘਰਦਿਆਂ ਨੂੰ ਚੰਗਾ ਸਮਝ ਨਹੀਂ, ਚੰਗੇ ਆ ਸਾਡੇ ਘਰ ਦੇ, ਮਾੜੇ ਨਹੀਂ ਹੈ, ਸਮਝ ਰਹੇ ਹੋ? ਚਲੋ ਓਕੇ ਹੈ ਜੀ, ਆ ਜਾਓ ਬਈ ਅਗਲੇ ਕੁਐਸਚਨ ਤੇ। ਓ ਹੋ ਹੋ, ਸਿੱਧੇ ਦੋ। ਚਲੋ ਬਈ, ਇਹਨਾਂ ਨੂੰ ਕਹਿੰਦੇ ਆ ਅਸੀਂ ਰੈਪ ਸਿੰਗਰਸ। ਇਹ ਰੈਪ ਕਰਦੇ ਆ, ਗਾਣੇ ਘੱਟ ਗਾਉਂਦੇ ਆ, ਰੈਪ ਕਰਦੇ ਨੇ। ਜਿਵੇਂ ਕਰਨ ਔਜਲਾ ਵੀ ਰੈਪ ਕਰਦਾ, ਰੈਪ ਸਿੰਗਰਸ ਹੈ, ਠੀਕ ਹੈ। ਗਾਣੇ ਘੱਟ ਗਾਉਂਦੇ ਆ, ਰੈਪ ਜ਼ਿਆਦਾ ਕਰਦੇ ਆ, ਵਰਡਸ ਜ਼ਿਆਦਾ ਬੋਲਦੇ ਆ ਗਾਣਿਆਂ ਦੇ ਵਿੱਚ। ਤੁਸੀਂ ਸੁਣਿਆ ਹੋਊਗਾ ਵੀ ਇਹਨਾਂ ਨੂੰ ਗਾਲਾਂ ਵੀ ਬਹੁਤ ਪੈਂਦੀਆਂ। ਇਹਨਾਂ ਨੂੰ ਲੋਕ ਕੀ ਕਰਦੇ ਆ? ਤਾਰੀਫ ਕਰਦੇ ਆ। ਹਮੇਸ਼ਾ ਤਾਰੀਫ ਨਹੀਂ ਮਿਲਦੀ, ਕਦੇ ਕਦੇ ਤਾਂ ਇਹ ਜਿਹੇ ਗਾਣੇ ਗਾ ਜਾਂਦੇ ਆ ਵੀ ਮੁੱਦਾ ਬਣ ਜਾਂਦਾ, ਮਸਲਾ ਬਣ ਜਾਂਦਾ ਹੈ। ਤਾਂ ਬਈ ਰੈਪ ਸਿੰਗਰਸ ਨੂੰ ਹਮੇਸ਼ਾ ਪ੍ਰੇਜ਼ ਨਹੀਂ ਮਿਲਦੀ, ਤਾਰੀਫਾਂ ਨਹੀਂ ਮਿਲਦੀਆਂ, ਨਾ ਨਾ ਨਾ। ਕਹਿੰਦੇ ਆ ਜਿਹੜੀ ਰਿਸਪੈਕਟਫੁਲ ਜੌਬ ਹੁੰਦੀ ਹੈ ਨਾ ਇੱਕ ਇਨਸਾਨ ਦੀ, ਇੱਕ ਲੜਕੀ ਦੀ ਲਾਈਫ 'ਚ, ਉਹ ਟੀਚਿੰਗ ਦੀ ਹੁੰਦੀ ਹੈ। ਮੈਨੂੰ ਇਹ ਕਾਫੀ ਜਣਿਆਂ ਸੁਣਨ ਨੂੰ ਮਿਲਿਆ, ਸਭ ਤੋਂ ਜ਼ਿਆਦਾ ਰਿਸਪੈਕਟਫੁਲ ਜੌਬ ਟੀਚਿੰਗ ਦੀ ਹੁੰਦੀ ਹੈ ਇੱਕ ਲੜਕੀ ਦੀ ਲਾਈਫ 'ਚ। ਪਤਾ ਨਹੀਂ ਇਹ ਚੀਜ਼? ਜੇ ਆਪਾਂ ਇੱਕ ਡਾਕਟਰੀ ਲਾਈਨ 'ਚ ਆਪਾਂ ਹਨਾ, ਕੋਈ ਹੋਰ ਕਿਸੇ ਵੀ ਲਾਈਨ 'ਚ, ਰਿਸਪੈਕਟ ਸਭ 'ਚ ਹੁੰਦੀ ਹੈ, ਇਹ ਨਹੀਂ ਹੈ, ਪਰ ਸਭ ਤੋਂ ਜ਼ਿਆਦਾ ਰਿਸਪੈਕਟਫੁਲ ਲਾਈਫ ਟੀਚਿੰਗ ਜੌਬ 'ਚ ਹੁੰਦੀ ਹੈ, ਹਨਾ। ਐਕਸਪੀਰੀਅੰਸ ਕਰ ਹੀ ਰਹੇ ਹਾਂ ਉਹਨਾਂ ਚੀਜ਼ਾਂ ਨੂੰ। ਤਾਂ ਬਈ ਕ੍ਰਿਟੀਸਾਈਜ਼ ਬਹੁਤ ਕਰਦੇ ਆ ਰੈਪ ਸਿੰਗਰਸ ਨੂੰ ਲੋਕ, ਆਲੋਚਨਾ ਬਹੁਤ ਕਰਦੇ ਆ, ਪੂਰੀ ਆਲੋਚਨਾ, ਗਲਤ ਵਰਡ ਵਰਡ ਵਿੱਚ ਬੋਲ ਜਾਂਦੇ ਆ, ਗਲਤ ਵਰਡ ਲਾ ਦਿੰਦੇ ਆ, ਗਲਤ ਲਾਈਨਾਂ ਲਾ ਦਿੰਦੇ ਆ। ਹੋਰ ਲੋਕੀ ਇਹਨਾਂ ਰਿਕੁਐਸਟ ਕਰਦੇ ਆ ਵੀ ਹਾਂ, ਗਾਓ ਇਹ ਜਿਹੇ ਗਾਣੇ ਵੀ, ਅਸੀਂ ਬੱਚਿਆਂ ਨਾਲ ਬਹਿ ਕੇ ਜਿਹੜੇ ਸੁਣ ਨਹੀਂ ਸਕਦੇ, ਅਸੀਂ ਤਾਂ ਰਿਕੁਐਸਟ ਕਰਦੇ ਹਾਂ ਤੁਹਾਨੂੰ, ਉਹ ਗਾਓ। ਨਹੀਂ, ਰੈਪ ਸਿੰਗਰਸ ਨੂੰ ਬਹੁਤ ਜ਼ਿਆਦਾ ਆਲੋਚਨਾ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ ਕਿਸੇ ਕਿਸੇ ਟਾਈਮ ਤੇ। ਨਹੀਂ ਪਸੰਦ ਆਉਂਦਾ ਲੋਕਾਂ ਨੂੰ ਵੀ, ਕਈ ਵਾਰੀ ਨਹੀਂ ਜੱਚਦੀ ਗੱਲ। ਤਾਂ ਕ੍ਰਿਟੀਸਾਈਜ਼ ਕਰਨਾ ਕਿਸੇ ਨੂੰ, ਬੋਲੋ ਜੀ, ਕਿਸੇ ਨੂੰ ਕੀ ਕਰਨਾ? ਕ੍ਰਿਟੀਸਾਈਜ਼ ਕਰਨਾ ਮਤਲਬ ਯੋ ਜੋ ਹਨੀ ਸਿੰਘ ਗਰਲਸ ਨੂੰ ਕ੍ਰਿਟੀਸਾਈਜ਼ ਕਰਦੇ ਵੀ, ਠੀਕ ਹੈ ਜੀ। ਸੰਨੀ ਕੋਟਕਪੂਰਾ, ਮਾਡਲਸ ਬਹੁਤ ਘੈਂਟ ਰੱਖਦੇ ਆ, ਕਮਲੇ ਜੇ। ਹਾਂ, ਕ੍ਰਿਟੀਸਾਈਜ਼ ਕਰਨਾ ਕਿਸੇ ਨੂੰ, ਕਿਸੇ ਨੂੰ ਬੁਰਾ ਭਲਾ ਕਹਿਣਾ, ਕਿਸੇ ਨੂੰ ਡੀਫੇਮ ਕਰਨਾ। ਫੇਮਸ ਕਰਨਾ ਮਤਲਬ ਨਾਮ ਬਣਾਉਣਾ, ਡੀਫੇਮ ਮਤਲਬ ਨੀਚੇ ਲੈ ਕੇ ਆਣਾ ਕਿਸੇ ਨੂੰ। ਠੀਕ ਹੈ, ਚਲੋ ਅਗਲੇ ਕੁਐਸਚਨ ਤੇ ਚੱਲਦੇ ਹਾਂ। A thing fit to eat, ਐਵੇਂ ਦੀ ਚੀਜ਼ ਜਿਹੜੀ ਅਸੀਂ ਖਾ ਸਕਦੇ ਹਾਂ। ਕੁਝ ਚੀਜ਼ਾਂ ਹੁੰਦੀਆਂ ਅਸੀਂ ਬੋਲ ਸਕਦੇ ਹਾਂ, ਕੁਝ ਚੀਜ਼ਾਂ ਅਸੀਂ ਕੁਝ ਚੀਜ਼ਾਂ ਪੀ ਸਕਦੇ ਹਾਂ। ਪੋਰਟੇਬਲ, ਪੀਣ ਲਾਇਕ, ਖਾਣ ਲਾਇਕ। ਠੀਕ ਹੈ, ਕਰੋ ਬਈ। ਖਾਣ ਲਾਇਕ ਨੂੰ ਅਸੀਂ ਕੀ ਬੋਲਦੇ ਹਾਂ? ਆਡੀਬਲ, ਸੁਣਨ ਲਾਇਕ। ਇਨਫੈਲੀਬਲ, ਜਿਸ ਚ ਗਲਤੀ ਨਾ ਹੋਵੇ, that is not mistaken, ਗਲਤੀ ਨਾ ਹੋਵੇ, ਗਲਤੀ ਰਹਿਤ। ਠੀਕ ਹੈ, ਬਚਿਆ ਕੀ? ਐਡੀਬਲ। ਜਦੋਂ ਵੀ ਕੋਈ ਖਾਣ ਵਾਲੀ ਚੀਜ਼ ਦਾ ਪੈਕਟ ਆਊਗਾ, ਉਹਦੇ ਉੱਪਰ ਲਿਖਿਆ ਹੁੰਦਾ ਐਡੀਬਲ। ਇੱਕ ਹੁੰਦਾ ਪੋਰਟੇਬਲ। ਪੋਰਟੇਬਲ ਹੁੰਦਾ ਜੀ ਪੀਣ ਲਾਇਕ, ਕਲੀਅਰ? ਇੱਕ ਹੁੰਦਾ ਪੋਰਟੇਬਲ। ਪੋਰਟੇਬਲ ਮਤਲਬ ਜਿਸ ਨੂੰ ਕੈਰੀ ਕਰਕੇ ਲੈ ਕੇ ਜਾ ਸਕਦੇ ਹਾਂ, ਕੈਰੀ ਕੀਤਾ ਜਾ ਸਕੇ, ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਤੇ ਪੋਰਟ ਕੀਤਾ ਜਾ ਸਕੇ। ਪੋਰਟੇਬਲ, ਪੋਰਟੇਬਲ, ਐਡੀਬਲ, ਆਡੀਬਲ, ਇਹ ਸਾਰੇ ਕਰ ਲਓ ਵੀ। ਕਿਤੇ ਨਾ ਕਿਤੇ ਵਨ ਵਰਡ ਚ ਆ ਜਾਊਗਾ, ਕਿਤੇ ਨਾ ਕਿਤੇ ਸਿਨੋਨਿਮ ਐਂਟੋਨਿਮ ਚ ਆ ਜਾਊਗਾ। ਚਲਿਏ ਅਗਲੇ ਵਰਡ ਤੇ। ਚਲੋ ਬਈ, ਹਲੋ ਕਰ ਦੋ ਬਈ। ਕਿਹੜੀ ਗੱਡੀ? ਚਾਰ ਛੱਲਿਆਂ ਵਾਲੀ। ਸੈਸ਼ਨ ਨੂੰ ਸ਼ੇਅਰ ਕਰੋ ਬਈ, ਇੱਕ ਵਾਰੀ ਹੋਰ ਸ਼ੇਅਰਿੰਗ ਕਰਕੇ ਆਓ ਪੁੱਤਰ ਜੀ। 50 ਕ੍ਰਾਸ ਕਰਾਓ, ਇੱਕ ਸ਼ੇਅਰਿੰਗ ਕਰਿਓ, ਟੈਲੀਗ੍ਰਾਮ ਤੇ ਕਰ ਦਿਓ, ਕਿਤੇ ਵੀ ਕਰਿਓ ਬਈ। ਜਿਸ ਬੰਦੇ ਕੋਲ ਆਡੀ ਹੋਏਗੀ, ਆ ਕਿਹੜੀ ਚਾਰ ਛੱਲਿਆਂ ਵਾਲੀ ਕਾਰ ਕਿਹੜੀ ਹੁੰਦੀ ਹੈ? ਆਡੀ। ਉਹ ਬੰਦਾ ਹਮਡਰਮ ਹੋਊਗਾ। ਹਮਡਰਮ ਮਤਲਬ ਜੇ ਸਾਡੀ ਲਾਈਫ 'ਚ ਹਮਦਮ ਨਾ ਹੋਣ, ਸਾਡੇ ਸਾਥੀ ਨਾ ਹੋਣ, ਤਾਂ ਸਾਡੀ ਲਾਈਫ ਕੀ ਹੋ ਜਾਂਦੀ ਹੈ? ਬੋਰਿੰਗ ਹੋ ਜਾਂਦੀ ਹੈ, ਡਲ ਹੋ ਜਾਂਦੀ ਹੈ, ਮੰਡੇਨ। ਮੰਡੇ ਨੂੰ ਬਈ ਸਾਨੂੰ ਸਕੂਲ ਜਾਣਾ ਬਹੁਤ ਬੋਰਿੰਗ ਲੱਗਦਾ ਸੀ, ਮੈਨੂੰ ਤਾਂ ਬਹੁਤ ਬੋਰਿੰਗ ਲੱਗਦਾ ਸੀ। ਸੰਡੇ ਦੀ ਛੁੱਟੀ ਤੋਂ ਬਾਅਦ ਮੰਡੇ ਨੂੰ ਸਕੂਲ ਜਾਣਾ ਤਾਂ ਬਈ ਬਾਹਲਾ ਬੋਰਿੰਗ ਲੱਗਦਾ ਸੀ। ਐਂ ਹੁੰਦਾ ਸੀ ਵੀ ਸੰਡੇ ਇੱਕ ਇੱਕ ਸੰਡੇ ਕਿਉਂ ਆਉਂਦੇ, ਦੋ ਦੋ ਸੰਡੇ ਆਉਣੇ ਚਾਹੀਦੇ ਹਫਤੇ 'ਚ। ਠੀਕ ਹੈ, ਚਲੋ, ਜਿਸ ਬੰਦੇ ਕੋਲ ਆਡੀ ਹੋਏਗੀ, ਆਡੀ ਚਲਾਉਣ ਵਾਸਤੇ ਬਈ ਬੰਦਾ ਕੀ ਹੋਊਗਾ? ਸੰਗ ਸੰਗ ਚੱਲੂਗਾ। ਜਦੋਂ ਆਪਾਂ ਸੰਗ ਸੰਗ ਚੱਲਦੇ ਹਾਂ, ਸੰਗ ਸੰਗ ਚੱਲਣਾ ਜ਼ਿੰਦਗੀ 'ਚ, ਤਾਂ ਅਸੀਂ ਸਾਰੇ ਕੀ ਹੁੰਨੇ ਹਾਂ? ਹੋਪਫੁਲ ਹੁੰਨੇ ਹਾਂ, ਆਸ਼ਾਵਾਦੀ ਹੁੰਨੇ ਹਾਂ।
ਸੈਂਗੁਇਨ ਮਤਲਬ ਹੋਪਫੁਲ, ਆਸ਼ਾਵਾਦੀ। ਆਡੀ ਚਲਾਉਣ ਵਾਲਾ ਬੰਦਾ ਮੈਡ ਨਹੀਂ ਹੋਊਗਾ, ਡੇਰਿੰਗ ਹੋਊਗਾ, ਬੋਲਡ ਹੋਊਗਾ। ਹੁਣ ਮੈਨੂੰ ਕਹਿ ਦੋ ਵੀ ਹੋਂਡਾ ਚਲਾਣੀ ਹੈ, ਮੈਂ ਚਲਾ ਦੂੰ, ਕੋਈ ਦਿੱਕਤ ਨਹੀਂ। ਮੈਨੂੰ ਕਹਦੇ ਆਹ ਚਲਾਣੀ ਹੈ ਜੀ, ਆਹ ਚਲਾ ਦੂੰ, ਵਰਨਾ ਚਲਾਣੀ, ਉਹ ਫਲਾਂ ਚਲਾਣੀ, ਮੈਂ ਚਲਾ। ਜਦੋਂ ਮੈਨੂੰ ਕੋਈ ਕਹੇ ਆਡੀ ਚਲਾ ਲਓ, ਮੈਨੂੰ ਡਰ ਲੱਗੂਗਾ ਯਾਰ, ਮੈਂ ਕਹੂੰ ਐਵੇਂ ਕਿਤੇ ਲੱਗ ਲੁੱਗ ਗਈ ਹੈ। ਤਾਂ ਆਡੀ ਚਲਾਉਣ ਲਈ ਸਾਨੂੰ ਥੋੜਾ ਜਿਹਾ ਬਰੇਵ, ਥੋੜਾ ਜਿਹਾ ਬੋਲਡ, ਥੋੜਾ ਜਿਹਾ ਡੇਰਿੰਗ ਹੋਣਾ ਹੀ ਪਊਗਾ। ਸੋ ਆਡੇਸ਼ੀਅਸ ਮਤਲਬ ਜਿਹੜਾ ਬੰਦਾ ਬਰੇਵ ਹੁੰਦਾ ਹੈ, ਬੋਲਡ ਹੁੰਦਾ ਹੈ, ਡੇਰਿੰਗ ਹੁੰਦਾ ਹੈ। ਠੀਕ ਹੈ, ਚਲੋ ਓਕੇ, ਆ ਜਾਓ ਬਈ ਨੈਕਸਟ ਵਰਡ ਤੇ, ਟਰੂਥ। ਇੱਕ ਗੱਲ ਸਮਝ ਲਓ, ਝੂਠ ਦੇ ਕਹਿੰਦੇ ਪੈਰ ਨਹੀਂ ਹੁੰਦੇ, ਬਟ ਜਿਹੜਾ ਸੱਚ ਹੁੰਦਾ, ਸੱਚ ਜਿਹੜਾ ਟਰੂਥ ਹੁੰਦਾ ਨਾ, ਉਹ ਹਮੇਸ਼ਾ ਔਖਾ ਨਹੀਂ ਹੁੰਦਾ, ਖਾਣ ਲਾਇਕ ਨਹੀਂ ਹੁੰਦਾ, ਉਹ ਹਮੇਸ਼ਾ ਫੇਥਫੁਲ ਹੁੰਦਾ ਹੈ, ਵਿਸ਼ਵਾਸ ਦੇ ਲਾਇਕ ਹੁੰਦਾ ਹੈ। ਟਰੂਥ ਤੇ ਆਪਾਂ, ਸੱਚ ਤੇ ਆਪਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕਦੇ ਹਾਂ, ਵਿਸ਼ਵਾਸ ਦੇ ਲਾਇਕ ਹੁੰਦਾ ਹੈ, ਟਰਸਟ ਵਰਦੀ ਹੁੰਦਾ ਹੈ। ਟਰੂਥ ਮਤਲਬ ਟਰਸਟ ਵਰਦੀ, ਜਿਸ ਤੇ ਭਰੋਸਾ ਵਿਸ਼ਵਾਸ ਕੀਤਾ ਜਾ ਸਕਦਾ ਹੈ। ਚਲੋ ਓਕੇ ਜੀ, ਚਲੋ ਡਨ ਹੈ। ਆ ਜਾਓ ਬਈ ਅਗਲੇ ਕੁਐਸਚਨ ਤੇ ਚੱਲਦੇ ਹਾਂ। ਅਗਲਾ ਕੁਐਸਚਨ ਹੈ ਸਾਡਾ ਭਾਈ, ਇਹ ਕਿਹੜੇ ਸਿੰਗਰ ਹੈ, ਇਹਨਾਂ ਦਾ ਨਾਮ ਕੀ ਹੈ? ਸਭ ਨੂੰ ਪਤਾ ਹੈ, ਦੱਸਣ ਦੀ ਜ਼ਰੂਰਤ ਹੀ ਨਹੀਂ ਹੈ। ਗੰਨੇ ਦਾ ਜੂਸ ਪੀ ਲਿਆ ਕਰੋ, ਸਸਤਾ ਐਂਡ ਹੈਲਦੀ ਐਂਡ ਟਿਕਾਊ, ਬਹੁਤ ਐਨਰਜੀ ਆਉਂਦੀ ਹੈ। ਠੀਕ ਹੈ, ਚਲੋ ਸਰਤਾਜ, ਇਹਨਾਂ ਵਰਡ ਨੂੰ ਮੈਂ ਜੇ ਸਹੀ ਸੈੱਟ ਕਰਾਂ ਆਰਡਰ 'ਚ ਤਾਂ ਕੀ ਬਣ ਜਾਂਦਾ ਜੀ? ਸਰਤਾਜ। ਚੈੱਕ ਕਰਕੇ ਦੇਖ ਲਓ। ਜਦੋਂ ਮੈਂ ਪਹਿਲੀ ਵਾਰੀ ਇਸ ਵਰਡ ਨੂੰ ਦੇਖਿਆ ਸੀ ਨਾ, ਤੇ ਮੇਰੇ ਮਾਈਂਡ 'ਚ ਪਤਾ ਇਸ ਵਰਡ ਨੂੰ ਮੈਂ ਸਹੀ 'ਚ ਜਦੋਂ ਪੜ੍ਹਿਆ ਸੀਗਾ ਤਾਂ ਮੈਨੂੰ ਐਵੇਂ ਨਹੀਂ ਪੜ੍ਹਿਆ ਸੀਗਾ, ਐਸ ਆਰਟਸ ਜੋ ਵੀ ਹੈ, ਮੈਨੂੰ ਐਵੇਂ ਹੀ ਪੜ੍ਹਿਆ ਸੀ ਸਰਤਾਜ ਦੇ ਨਾਮ ਨਾਲ। ਫਿਰ ਇਹਦਾ ਆਪਾਂ ਲਿੰਕ ਬਣਾਇਆ, ਫਿਰ ਆਪਾਂ ਇਹਦਾ ਸ਼ਾਰਟਕਟ ਬਣਾਇਆ। ਕਿਉਂ? ਕਿਉਂਕਿ ਆਪਾਂ ਸਾਰੀ ਵੋਕੈਬ ਕਰਦੇ ਹਾਂ ਸ਼ਾਰਟ ਟ੍ਰਿਕ ਲਗਾ ਕੇ, ਤੇ ਪੇਪਰ ਤੱਕ ਕੀ ਸਾਰੀ ਜ਼ਿੰਦਗੀ ਤੱਕ ਤੁਹਾਨੂੰ ਵਰਡ ਯਾਦ ਰਹਿਣਗੇ, ਸਾਰੀ ਜ਼ਿੰਦਗੀ। ਜਦੋਂ ਜੌਬ ਲੱਗ ਜਾਓਗੇ, ਕਿਤੇ ਕੰਮ ਕਰੋਗੇ, ਬੈਠੋਗੇ, ਕੋਈ ਨਿਊਜ਼ਪੇਪਰ ਪੜੋਗੇ, ਕੋਈ ਨਿਊਜ਼ ਸੁਣੋਗੇ, ਕੋਈ ਮੂਵੀ ਦੇਖੋਗੇ, ਤੁਹਾਨੂੰ ਸਾਰੀ ਵੋਕੈਬ ਯਾਦ, ਸਾਰੀ ਸਾਰੀ। ਇੱਕ ਬੱਚੇ ਮੈਸੇਜ ਆਇਆ, ਕਹਿੰਦੇ ਮੈਂ ਗੀਤਾ ਪੜ੍ਹ ਰਹੀ ਸੀ, ਇੱਕ ਲੜਕੀ ਨੇ ਮੈਸੇਜ ਭੇਜਿਆ, ਪਤਾ ਨਹੀਂ ਮੈਸੇਜ ਕਿੱਥੇ ਚਲਾ ਗਿਆ, ਜੇ ਤੁਹਾਡੇ ਚੋਂ ਇੱਕ ਹੈ ਤਾਂ ਵਾਪਿਸ ਉਹ ਵਾਲਾ ਮੈਸੇਜ ਉੱਪਰ ਭੇਜਿਓ ਬੱਚੇ, ਮੈਂ ਪੜ੍ਹਿਆ ਸੀ ਉਹ ਵਾਲਾ ਮੈਸੇਜ। ਕਹਿੰਦੇ ਮੈਂ ਗੀਤਾ ਪੜ੍ਹ ਰਹੀ ਸੀ, ਉਹਦੇ ਵਿੱਚ ਨਾ ਵੋਕੈਬ ਦੇ ਵਰਡਸ ਆ ਰਹੇ ਸੀ, ਤਾਂ ਮੈਨੂੰ ਅੱਛਾ ਲੱਗ ਰਿਹਾ ਸੀਗਾ ਕਿਉਂਕਿ ਮੈਨੂੰ ਉਹਨਾਂ ਦੇ ਮੀਨਿੰਗ ਪਤਾ ਸੀ। ਉਹ ਦੇਖੋ ਕਿੰਨੀ ਅੱਛੀ ਗੱਲ ਹੈ ਨਾ। ਤਾਂ ਚਲੋ, ਸਰਤਾਜ ਸਿੰਗਰ ਨੂੰ ਹੈਲਪ ਦੀ ਲੋੜ ਹੈ? ਉਹ ਬਈ ਨਾ ਨਾ ਨਾ, ਹੈਲਪ ਦੀ ਲੋੜ ਨਹੀਂ ਹੈ। ਅਬੋਹਰ ਸਿਟੀ ਨੂੰ ਅਸੀਂ ਥੋੜਾ ਜਿਹਾ ਘੱਟ ਪਸੰਦ ਕਰਦੇ ਹਾਂ। ਅਬੋਹਰ ਤੋਂ ਤਾਂ ਹੈ ਨਹੀਂ ਗੇ ਜੀ ਇਹ ਵਾਲੇ ਸਿੰਗਰ। ਅਬੋਹਰ ਸਿਟੀ ਨੂੰ ਅਸੀਂ ਥੋੜਾ ਜਿਹਾ ਘੱਟ ਪਸੰਦ ਕਰਦੇ ਹਾਂ, that mean dislike ਕਰਨਾ।
ਜਿਸ ਚੀਜ਼ ਨੂੰ ਅਸੀਂ ਡਿਸਲਾਈਕ ਕਰਦੇ ਹਾਂ, ਅਸੀਂ ਉਹਨੂੰ ਥੋੜਾ ਜਿਹਾ ਹੇਟ ਵੀ ਕਰ ਲੈਂਦੇ ਹਾਂ। ਕਲਾਸ 'ਚ ਐਂਟਰ ਕਰਦਿਆਂ ਹੀ ਟੀਚਰ ਕਹਿ ਦੇ ਤੁਹਾਨੂੰ, "ਦੇ ਟੈਸਟ, ਦੇ ਟੈਸਟ।" ਤੁਸੀਂ ਟੀਚਰ ਦੀ ਇਸ ਗੱਲ ਨੂੰ ਡਿਸਲਾਈਕ ਕਰੋਗੇ, ਹੇਟ ਵੀ ਕਰੋਗੇ। So abhor is equal to detest, ਮਤਲਬ ਕਿਸੇ ਚੀਜ਼ ਨੂੰ ਡਿਸਲਾਈਕ ਕਰਨਾ, ਕਿਸੇ ਚੀਜ਼ ਨੂੰ ਹੇਟ ਕਰਨਾ, ਨਫ਼ਰਤ ਕਰਨਾ, ਐਂਟੀਪੈਥੀ, ਲੋਥ, ਕਲੀਅਰ, ਡਿਸਪਾਈਸ। ਚਲੋ ਬਈ, ਅਗਰ ਮੈਂ ਗੱਲ ਕਰਾਂ ਸਰਤਾਜ ਸਿੰਗਰ ਵਾਂਗੂ ਗਾਉਣ ਦੀ ਕੋਸ਼ਿਸ਼, ਉਹਨਾਂ ਨੂੰ ਕਾਪੀ ਕਰਨ ਦੀ ਕੋਸ਼ਿਸ਼ ਬਹੁਤ ਜਣਿਆਂ ਨੇ ਕੀਤੀ ਹੋਊਗੀ, ਬਹੁਤ ਜਣੇ ਕਰਦੇ ਹਨ, ਬਟ ਨਕਲ ਹੁੰਦੀ ਨਹੀਂ ਹੈ। ਆਪਾਂ ਕਹਿੰਦੇ ਆ ਮੱਚ ਨਾ ਰੀਸ ਕਰ, ਪਰ ਰੀਸ ਤੇਰੇ ਤੋਂ ਹੋਣੀ ਨਹੀਂ। ਦੂਜੇ ਦੇ ਸਟਾਈਲ ਨੂੰ ਆਪਾਂ ਪਹਿਲਾਂ ਤਾਂ ਕਰਦੇ ਹਾਂ ਕ੍ਰਿਟੀਸਾਈਜ਼। ਕ੍ਰਿਟੀਸਾਈਜ਼ ਇੱਕ ਵਰਡ ਕਰਾਇਆ ਸੀ ਹੁਣੇ, ਚਲੋ ਦੱਸੋ ਫਟਾਫਟ। ਪਹਿਲਾਂ ਤਾਂ ਆਪਾਂ ਦੂਜੇ ਦੇ ਤਰੀਕੇ ਨੂੰ ਆਪਾਂ ਕਰਦੇ ਹਾਂ ਕ੍ਰਿਟਿਸ। ਜਦੋਂ ਕੋਈ ਬੰਦਾ ਉੱਪਰ ਉੱਠ ਰਿਹਾ ਹੁੰਦਾ, ਜਦੋਂ ਕੋਈ ਇਨਸਾਨ ਉੱਪਰ ਉੱਠ ਰਿਹਾ ਹੁੰਦਾ ਮਿਹਨਤ ਕਰਕੇ, ਪਹਿਲਾਂ ਤਾਂ ਅਸੀਂ ਉਹਨੂੰ ਕਰਦੇ ਹਾਂ ਕ੍ਰਿਟੀਸਾਈਜ਼। ਕ੍ਰਿਟੀਸਾਈਜ਼ ਦਾ ਹੁਣੇ ਇੱਕ ਵਰਡ ਕਰਾਇਆ, ਉਹਦਾ ਸਿਨੋਨਿਮ ਦੱਸ ਦਿਓ ਫਟਾਫਟ। ਥੋੜਾ ਜਲਦੀ ਦਿਮਾਗ ਤੇ ਪ੍ਰੈਸ਼ਰ ਪਾਓ। ਕ੍ਰਿਟੀਸਾਈਜ਼ ਕਰਨਾ, ਆਪਾਂ ਕਿਹਨੂੰ ਕ੍ਰਿਟੀਸਾਈਜ਼ ਕਰਦੇ ਹਾਂ? ਆਪਣੇ ਸਮਾਜ 'ਚ ਕਿਹਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ? ਬੋਲੋ ਬਈ। ਰੈਪ, RAP, rap ਮਤਲਬ ਕ੍ਰਿਟੀਸਾਈਜ਼ ਕਰਨਾ, ਆਲੋਚਨਾ ਕਰਨਾ। ਰੈਪ ਸਿੰਗਰਸ ਨੂੰ ਕਈ ਵਾਰੀ ਕੀ ਬਹੁਤ ਵਾਰੀ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਹੈ। Very good, very good Kailash, Gagan, good ਬੱਚਾ। ਡੀਫੇਮ ਕਰਨਾ ਜੀਵੂ, ਬਿਲਕੁਲ ਠੀਕ ਹੈ। ਚਲੋ ਓਕੇ ਹੈ ਜੀ, ਰਿਪੋਰਟ ਓਕੇ ਇੱਥੇ ਤੱਕ। ਬਈ ਸਰਤਾਜ ਨੂੰ ਕਾਪੀ ਕਰਨ ਦੀ, ਨਕਲ ਕਰਨ ਦੀ, ਇਮੀਟੇਸ਼ਨ ਕਰਨ ਦੀ ਬਹੁਤ ਜਣੇ ਕੋਸ਼ਿਸ਼ ਕਰਦੇ, ਬਟ ਉਹ ਹੁੰਦਾ ਨਹੀਂਗਾ, ਕਿਉਂਕਿ ਇੱਕ ਬੰਦਾ ਤਾਂ ਇੱਕ ਵਾਂਗੂ ਹੈ। ਹੁਣ ਮੈਨੂੰ ਕੋਈ ਕਹੇ ਵੀ ਤੁਸੀਂ ਏਦਾਂ ਪੜ੍ਹਾਉਣ ਲੱਗ ਜਾਓ ਜੀ, ਉਹਦੇ ਵਾਂਗੂ ਪੜ੍ਹਾਉਣ ਲੱਗ ਜਾਓ ਜੀ, ਹੁਣ ਸਾਰੇ ਇੱਕੋ ਇੱਕ ਤਰੀਕੇ ਨਾਲ ਲੱਗ ਜਾਂਗੇ ਤਾਂ ਫਿਰ ਅੱਡ ਕੀ ਹੋਊਗਾ? ਠੀਕ ਹੈ। ਸੋ ਹਰ ਕਿਸੇ ਦਾ ਆਪਣਾ ਤਰੀਕਾ ਹੁੰਦਾ ਹੈ, ਹਰ ਕਿਸੇ ਦਾ ਆਪਣਾ ਮੈਥਡ ਹੁੰਦਾ ਹੈ। ਚਲੋ ਪਰਕੀ, ਮੇਰੀ ਆਂਟ ਮੇਰੇ ਵਾਸਤੇ ਬਾਏ ਕਰਕੇ ਲਿਆਏ। ਮੇਰੀ ਆਂਟ ਮੇਰੇ ਵਾਸਤੇ ਬਾਏ ਕਰਕੇ ਲਿਆਏ ਕੀ? ਪਰਕ ਚਾਕਲੇਟ। ਹਾਲਾਂਕਿ ਮੈਨੂੰ ਪਰਕ ਚਾਕਲੇਟ ਜਮਾ ਨਹੀਂ ਪਸੰਦ, ਆਪਾਂ ਨੂੰ ਪਸੰਦ ਹੈ ਜੀ ਕਿਹੜੀ ਚਾਕਲੇਟ? ਡੇਰੀ। ਚਲੋ ਫਿਰ ਵੀ ਲਿਆਏ, ਕੋਈ ਨਾ। ਪਰਕ ਚਾਕਲੇਟ ਖਾ ਕੇ ਥੱਕੇ ਹਾਰੇ ਹੋਏ ਆ, ਲਗਾਤਾਰ 3 ਘੰਟੇ ਤੋਂ ਬੋਲੀ ਜਾ ਰਹੇ, ਬੋਲੀ ਜਾ ਰਹੇ, ਅੱਗੇ ਪਤਾ ਨਹੀਂ ਕਿੰਨੇ ਘੰਟੇ ਹੋਰ ਬੋਲਣਾ ਪਊਗਾ। ਸ਼ਾਮ ਤੱਕ ਤਾਂ ਬੋਲਣ ਦੀ ਵੀ ਬਸ ਹੋ ਜਾਂਦੀ। ਮੇਰੇ ਤਾਂ ਐਵੇਂ ਇਹਨਾਂ ਦਿਨਾਂ ਚੱਲ ਰਿਹਾ ਵੀ ਇੱਥੇ ਸਟ੍ਰੈਸ ਆਉਂਦਾ ਰਹਿੰਦਾ, ਸ਼ਾਮ ਨੂੰ ਬੋਲਿਆ ਵੀ ਨਹੀਂ ਜਾਂਦਾ ਹੁੰਦਾ। ਮੈਨੂੰ ਇਹ ਲੱਗਦਾ ਵੀ ਵਾਕ ਕਰਦੇ ਮੈਨੂੰ ਕੋਈ ਕਾਲ ਨਾ ਆ ਜਾਏ, ਕਿਸੇ ਦੀ ਗੱਲ ਨਾ ਕਰਨੀ ਪੈ ਜਾਏ। ਇਹ ਹਾਲ ਚੱਲ ਰਿਹਾ। ਇੰਨੇ ਸਟੂਡੈਂਟ ਦੀ ਕੁਐਰੀਜ਼, ਇੰਨੇ ਕਾਲਸ ਵੀ ਅਸੀਂ ਕਿਹੜਾ ਬੈਚ ਕਰੀਏ ਜੀ, ਅਸੀਂ ਤਿਆਰੀ ਕਰਨੀ ਹੈ, ਸਾਡਾ ਇੰਗਲਿਸ਼ ਕਰਕੇ ਪੇਪਰ ਰੁਕਦਾ ਹੈ। ਬੜੀ ਬੜੀ ਕਾਲਸ, ਬੜੀ ਕਾਲਸ ਆ ਰਹੇ, ਠੀਕ ਹੈ। ਤਾਂ ਬਈ ਪਰਕ ਚਾਕਲੇਟ ਖਾ ਕੇ ਬਈ ਮੈਂ ਕੀ ਹੋ ਗਿਆ?
ਮੈਂ ਬਈ ਹੈਪੀ ਹੋ ਗਿਆ, ਮੈਂ ਲਾਈਵਲੀ ਹੋ ਗਿਆ, ਮੈਂ ਚੀਅਰਫੁਲ ਹੋ ਗਿਆ, ਮੇਰੇ ਜੈਸਾ ਕੌਣ? ਜੋਸ਼ ਆ ਗਿਆ ਮੇਰੇ ਚ। ਪਰਕੀ ਮਤਲਬ ਲਾਈਵਲੀ, ਚੀਅਰਫੁਲ, ਬॉयੰਟ। ਉਦਾਸ ਤਾਂ ਮੈਂ ਵੈਸੇ ਹੀ ਨਾ ਹੋਵਾਂ। ਐਰੋਗੈਂਟ, ਐਰੋ ਇੱਕ ਬ੍ਰਾਂਡ ਹੈ, ਬ੍ਰਾਂਡ ਆ ਲੋਗੋ ਹੈ ਇਹਨਾਂ ਦਾ, ਥੋੜੀ ਮਹਿੰਗੀ ਬ੍ਰਾਂਡ ਹੈ, ਆਦਮੀਆਂ ਦੀ ਬ੍ਰਾਂਡ ਹੈ, ਮੈਨ ਬ੍ਰਾਂਡ ਹੈ। ਸ਼ਰਟਸ ਆਉਂਦੀਆਂ ਇਹਨਾਂ ਦੀਆਂ, ਪੈਂਟਸ ਆਉਂਦੀਆਂ ਬਹੁਤ ਮਹਿੰਗੀ ਮਹਿੰਗੀ। ਹੁਣ ਜਿਹੜਾ ਬੰਦਾ ਐਰੋ ਬ੍ਰਾਂਡ ਦੇ ਕੱਪੜੇ ਪਾਊਗਾ, ਉਹ ਥੋੜਾ ਜਿਹਾ ਤਾਂ ਭਾਈ ਘਮੰਡੀ ਹੋਊਗਾ। ਬੋਲਣ 'ਚ ਅਸੀਂ ਪ੍ਰਾਊਡ ਹੀ ਬੋਲਦੇ ਹਾਂ, ਬਟ ਲਿਖਣ 'ਚ ਪ੍ਰਾਊਡ ਵਰਡ ਹੁੰਦਾ। ਪ੍ਰਾਊਡ ਮਤਲਬ ਘਮੰਡੀ। ਹੌਟੀ, ਜੇ ਕਦੇ ਕਿਸੇ ਨੂੰ ਕੁੜੀ ਨੂੰ ਕਹਿ ਦੇਣਾ, ਉਹ ਹੋ ਹੋ ਬੜੀ ਹੌਟ ਲੱਗਦੀ, ਮੈਨੂੰ ਤੂੰ ਹੌਟ ਲੱਗਦੀ, ਲੱਖਾਂ ਦਾ ਨੋਟ ਲੱਗਦੀ, ਬਾਹੋਂ ਮੇ ਆ ਗੋਰੀਏ। ਠੀਕ ਹੈ? ਤਾਂ ਬਈ ਜੇ ਕਿਸੇ ਕੁੜੀ ਨੂੰ ਕਹਿਤਾ ਬੜੀ ਹੌਟ ਲੱਗਦੀ ਹੈ ਯਾਰ ਤੂੰ, ਬੜੀ ਸੋਹਣੀ ਡਰੈਸ ਪਾਈ ਹੈ ਤੇਰੇ ਤੇ, ਯਾਰ ਬੜਾ ਸੋਹਣਾ ਸੂਟ ਪਾਇਆ ਹੈ। ਬਸ ਅਸੀਂ ਕੀ ਕਰਨਾ? ਨਾਲ ਦੀ ਨਾਲ ਖਾੜਾ ਚੱਕ ਲੈਣਾ। ਵੈਰੀ ਗੁੱਡ ਜੀਵੂ, ਬੜੇ ਅੱਛੇ ਵਰਡਸ ਹੈ। ਅਸੀਂ ਕੁੜੀਆਂ ਕੀ ਕਰਦੇ ਹਾਂ? ਨਾਲ ਦੀ ਨਾਲ ਖਾੜਾ ਚੱਕ ਲੈਂਦੇ ਹਾਂ। ਸਾਡਾ ਲੈਵਲ ਹੀ ਪਤਾ ਨਹੀਂ ਕਿੱਥੇ ਪਹੁੰਚ ਜਾਂਦਾ ਹੈ। ਸਾਡਾ ਦਿਮਾਗ ਸੱਤਵੇਂ ਅਸਮਾਨ ਤੇ, ਮੇਰੇ ਜੈਸਾ ਕੌਣ? ਮੈਂ ਬੰਦੇ ਨੂੰ ਬੰਦਾ ਨਹੀਂ ਸਮਝਣਾ। ਫਿਰ ਅਸੀਂ ਕੀ ਬਣ ਜਾਂਦੇ ਹਾਂ ਭਾਈ? ਪੂਰੇ ਅਸੀਂ ਘਮੰਡੀ ਹੋ ਜਾਂਦੇ ਹਾਂ, ਫੱਟੇ ਚੱਕ ਦਿੰਦੇ ਹਾਂ ਫਿਰ ਅਸੀਂ। ਮੈਮ, ਮੇਰੇ ਮੰਮੀ ਹੱਸ ਰਹੇ, ਕਹਿੰਦੇ ਤੁਹਾਡੇ ਮੈਮ Song ਵੀ ਸਿੰਗ ਕਰਦੇ ਆ। ਹਾਂਜੀ ਆਂਟੀ, ਬੜਾ ਸ਼ੌਂਕ ਹੈ ਸਿੰਗਿੰਗ ਦਾ ਵੀ, ਗਾਣੇ ਸੁਣਨ ਦਾ ਵੀ। ਸਾਰਾ ਦਿਨ ਮਿਊਜ਼ਿਕ ਚੱਲਦਾ ਰਹਿੰਦਾ ਤਾਂ ਹੀ ਕੰਮ ਹੁੰਦਾ, ਕੰਮ ਹੁੰਦਾ ਹੀ ਨਹੀਂ ਉਸ ਤੋਂ ਬਿਨਾਂ ਤਾਂ। ਦਿਮਾਗ ਤੇ ਸਟ੍ਰੈਸ ਆਉਂਦਾ ਰਹਿੰਦਾ ਵੀ ਸਾਰਾ ਦਿਨ ਵਰਡਸ ਨਾਲ ਮੱਥਾ ਮਾਰ ਮਾਰ ਕੇ, ਵੀ ਗਲਤੀ ਨਾਲ ਕਿਤੇ ਟਾਈਪਿਸਟ ਨੇ ਪਰਕੀ ਦੀ ਜਗ੍ਹਾ ਤੇ ਇੱਥੇ ਇਹ ਤਾਂ ਨਹੀਂ ਪਾਤਾ, ਇਹ ਵੀ ਚੈੱਕ ਕਰਨਾ ਪੈਂਦਾ। ਦੇਖੋ ਕਿੰਨਾ ਪ੍ਰੈਸ਼ਰ ਵਾਲਾ ਕੰਮ ਹੈ, ਸਾਰਾ ਦਿਨ ਚੈੱਕ ਕਰਨਾ ਪੈਂਦਾ ਸਾਰਾ ਯਾਰ। ਫਿਰ ਉਹ ਵੀ ਕੰਟੈਂਟ ਤਿਆਰ ਕਰਨਾ ਜਿਹੜਾ ਪੇਪਰ 'ਚ ਆਉਂਦਾ ਹੀ ਆਉਂਦਾ ਸਾਰਾ ਦਿਨ। ਹਾਂ, ਫਿਰ ਕੁੜੀਆਂ ਕਹਿੰਦੇ ਮੈਂ ਕਰਕੇ ਫਲਾਈ ਆਵਾਂ, ਹਨਾ? ਚਲੋ ਓਕੇ ਜੀ। ਸੋ ਹੌਟੀ ਮਤਲਬ ਪ੍ਰਾਊਡ, ਘਮੰਡੀ, ਐਰੋਗੈਂਟ। ਪਰਕੀ ਮਤਲਬ ਪਰਕ ਚਾਕਲੇਟ ਖਾ ਕੇ ਵਿੱਚ ਜੋਸ਼ ਆ ਜਾਂਦਾ, ਐਨਰਜੀ ਆ ਜਾਂਦੀ ਹੈ। ਮਿੱਠਾ ਖਾ ਕੇ ਤਾਂ ਵੈਸੇ ਹੀ ਆ ਜਾਂਦੀ ਹੈ। ਮੇਰੀ ਆਂਟੀ ਨੇ ਕੀ ਕੀਤਾ? ਬਾਏ ਕੀਤਾ ਇੱਕ ਚਾਕਲੇਟ, ਤਾਂ ਮੈਂ ਬੜਾ ਖੁਸ਼ ਹੋ ਗਿਆ, ਮੈਂ ਚੀਅਰਫੁਲ ਹੋ ਗਿਆ, ਮੈਂ ਗਲੈਡ ਹੋ ਗਿਆ, ਹੈਪੀ ਹੋ ਗਿਆ, ਐਕਸਟੈਟਿਕ ਹੋ ਗਿਆ, ਔਨ ਕਲਾਊਡ 9 ਹੋ ਗਿਆ, ਨੌਵੇਂ ਬੱਦਲਾਂ ਤੇ ਹੋ ਗਿਆ, ਔਨ ਕਲਾਊਡ 9। ਜਦੋਂ ਦਿਮਾਗ ਸੱਤਵੇਂ ਅਸਮਾਨ ਤੇ ਹੁੰਦਾ ਹੈ ਤਾਂ ਅਸੀਂ ਉਦੋਂ ਹੌਟੀ ਹੋ ਜਾਂਦੇ ਹਾਂ, ਐਰੋਗੈਂਟ ਹੋ ਜਾਂਦੇ ਹਾਂ। ਜਦੋਂ ਸੱਤਵੇਂ ਅਸਮਾਨ ਤੇ, ਜਦੋਂ ਨੌਵੇਂ ਬੱਦਲਾਂ ਹੁੰਦਾ, ਅਸੀਂ ਪੂਰੇ ਖੁਸ਼ ਹੁੰਦੇ ਹਾਂ, ਅਸੀਂ ਪੂਰੇ ਚੀਅਰਫੁਲ ਹੁੰਦੇ ਹਾਂ। ਠੀਕ ਹੈ ਜੀ। ਚਲੋ, ਪਰਕ ਚਾਕਲੇਟ ਖਾ ਕੇ ਦਿਮਾਗ ਹੋ ਗਿਆ ਹਮਾਰਾ ਤਰੋ ਤਾਜ਼ਾ। ਪਾਓ ਵਾਓ ਵਾਓ ਪਾਓ ਵਾਓ, ਜਦੋਂ ਵੀ ਜਾਓ ਕਿੱਥੇ।
ਜਦੋਂ ਵੀ ਜਾਓ, ਕਿੱਥੇ ਜਾਓ? ਜਦੋਂ ਵੀ ਅਸੀਂ ਬਈ ਜਾਂਦੇ ਹਾਂ ਇੱਕ ਮੀਟਿੰਗ ਤੇ, ਅਸੀਂ ਕੋਈ ਬੋਰਿੰਗ ਥੋੜੀ ਨਾ ਪਾ ਕੇ ਜਾਂਦੇ ਹਾਂ। ਤੇ ਮੀਟਿੰਗ ਇਕੱਠਿਆਂ ਦੀ ਹੁੰਦੀ ਹੈ, ਸਾਰਿਆਂ ਦੀ ਅੱਡ ਅੱਡ ਥੋੜੀ ਨਾ ਹੁੰਦੀ ਹੈ। ਸੋ ਪਾਉ ਮਤਲਬ ਮੀਟਿੰਗ, ਇਕੱਠੇ ਹੋਣਾ, ਸੈਗਰੀਗੇਸ਼ਨ, ਟੁਗੇਦਰਨੈਸ, ਕਲੈਕਸ਼ਨ। ਉਹ ਮੇਰੀ ਕਾਲੀ ਐਕਟਿਵਾ ਦਾ ਨਾਲ ਦੇ ਕਾਲੀ ਐਕਟਿਵਾ ਆ ਗਿਆ। ਮੰਨਤ, ਤੁਹਾਡੀ ਆਵਾਜ਼ ਸੋਹਣੀ ਹੈ ma'am, thank you so much ਬੱਚੇ। ਕਾਟੋ ਫੁੱਲਾਂ ਤੇ ਸਹੀ ਹੈ। ਚਲੋ ਓਕੇ ਜੀ, ਆਈ ਸਮਝ? ਡਨ ਹੈ। ਕਹਿੰਦਾ ਜੀ ਵਾਓ ਪਾਓ ਵਾਓ, ਜਦੋਂ ਵੀ ਮੀਟਿੰਗ ਤੇ ਜਾਓ, ਆ ਦੇਖੋ ਵਾਓ ਕੱਪੜੇ ਪਾ ਕੇ ਆਉਂਦੇ ਅਗਲੇ, ਪੂਰੇ ਸਟਾਈਲ ਮਾਰ ਮਾਰ ਕੇ। ਆ ਦੇਖੋ, ਆ ਤਾਂ ਵਿਚਾਰੇ, ਚਲੋ ਇਹ ਤਾਂ ਵਿਚਾਰੇ ਇਹੀ ਪਾ ਕੇ ਆਉਣਗੇ, ਆ ਦੇਖੋ, ਠੀਕ ਹੈ। ਤਾਂ ਚਲੋ ਬਈ ਮੈਂ ਕੋਸ਼ਿਸ਼ ਕਰੂੰ ਜਿਹੜੀ ਆਪਣੀ ਇਹ ਵਾਲੀ ਕਲਾਸ ਹੈ ਵੋਕੈਬ ਵਾਲੀ, ਇਹਨੂੰ ਕੰਟੀਨਿਊ ਰੱਖਾਂ, ਜਿੰਨਾ ਮੇਰੇ ਤੋਂ ਵੱਧ ਤੋਂ ਵੱਧ ਹੋ ਪਾਏਗਾ ਮੈਂ ਕੋਸ਼ਿਸ਼ ਕਰੂੰ ਕਰਨ ਦੀ। ਬਹੁਤ ਲੋ ਹੋ ਜਾਂਦਾ ਇਸ ਟਾਈਮ, ਆਉਂਦੇ ਆਉਂਦੇ ਡਰੇਨ ਹੋ ਜਾਂਦੇ ਆ, ਪਰ ਫਿਰ ਵੀ ਹਿੰਮਤ ਹੈ ਕਿ ਚਲ ਕੋਈ ਨਾ, ਆਪਾਂ ਰੋਜ਼ ਦਾ ਅੱਧਾ ਘੰਟਾ ਲਾਇਆ ਕਰਾਂਗੇ। ਅੱਧੇ ਘੰਟੇ 'ਚ ਆਪਣੇ ਕੋਲ, ਤੁਸੀਂ ਇੱਕ ਗੱਲ ਦੇਖਿਓ ਵੀ ਅੱਜ 20-25 ਮਿੰਟ 'ਚ ਆਪਣੇ ਕੋਲ ਕਿੰਨੇ ਵਰਡਸ ਆ ਗਏ ਹੋਣਗੇ। ਘੱਟੋ ਘੱਟ ਮੈਨੂੰ ਲੱਗਦਾ ਆਪਾਂ 20-25 ਮਿੰਟ 'ਚ 20 ਵਰਡਸ ਕਰ ਲਏ ਹੋਣਗੇ। ਹਰ ਇੱਕ ਵਰਡ ਦਾ ਸਿਨੋਨਿਮ ਜ਼ਰੂਰ ਕਰਿਆ ਕਰੋ। ਅਗਰ ਜ਼ੀਰੋ ਤੋਂ ਕਰਨੀ ਹੈ ਤਿਆਰੀ, ਇਹਨਾਂ ਚੋਂ ਕੋਈ ਪੇਪਰ ਵੀ ਦੇਣਾ, ਕੋਈ ਵੀ ਇੱਕ ਬੈਚ ਲਾਣਾ ਹੀ ਪਊਗਾ, ਅੱਜ ਲਾ ਲਓ, ਕੱਲ੍ਹ ਲਾ ਲਓ, ਦੋ ਪੇਪਰ ਖਰਾਬ ਕਰਕੇ ਲਾ ਲਓ। ਇੰਗਲਿਸ਼ ਛੱਡ ਕੇ ਹੱਲ ਨਹੀਂ ਹੈ ਜਮਾ ਵੀ। ਤੇ ਵਿਸਾਖੀ ਦਾ ਆਫਰ ਲੱਗੂਗਾ ਅੱਜ, 15% ਡਿਸਕਾਊਂਟ ਲੱਗੂਗਾ ਵਿਸਾਖੀ ਉੱਪਰ ਸਾਰੇ ਬੈਚਸ ਤੇ। ਕਲੀਅਰ? ਟੋਟਲ ਸਾਰੇ ਬੈਚਸ ਡਿਸਕਾਊਂਟ ਕੂਪਨ ਵਿਸਾਖੀ ਉੱਪਰ ਅੱਜ ਤੋਂ ਸ਼ੁਰੂ ਹੋ ਜਾਊਗਾ ਆਪਣੀ ਐਪ ਦੇ ਉੱਪਰ। ਪਲੇ ਸਟੋਰ ਤੋਂ ਐਪ ਡਾਊਨਲੋਡ ਕਰੋਗੇ ਸੋਨੀਆ ਅਰੋੜਾ, ਠੀਕ ਹੈ, ਉੱਥੇ ਤੁਹਾਨੂੰ ਕੰਪਲੀਟ ਬੈਚ, ਯਤਨ ਬੈਚ ਵੀ ਮਿਲ ਜੂਗਾ। ਜੇ ਸਪੀਡ ਨਾਲ ਕਰਨਾ ਹੈ, ਜੇ ਤੁਸੀਂ ਸਪੀਡ ਨਾਲ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਸਰਲ ਬੈਚ ਜਾਓਗੇ ਬੱਚੇ, ਪੁੱਛਣ ਦੀ ਲੋੜ ਨਹੀਂ ਹੈ ਫਿਰ ਸਰਲ ਬੈਚ, ਠੀਕ ਹੈ। ਤੇ ਅਗਲੀ ਗੱਲ ਇਹ ਹੈ ਕਿ ਕਮੈਂਟ ਇੱਥੇ ਕਰਕੇ ਨਹੀਂ ਵੇਸਟ ਕਰਨੇ ਆਪਾਂ ਪੁੱਤ। ਬਲਜਿੰਦਰ, ਕੈਲਾਸ਼, ਜੀਵੂ, ਪ੍ਰਿਆ, ਇੰਨੇ ਸੋਹਣੇ ਸੋਹਣੇ ਕਮੈਂਟਸ, ਤੁਸੀਂ ਚਾਹੁੰਦੇ ਹੋ ਵੀ ਜਦੋਂ ਮੈਂ ਇੱਥੋਂ ਬੰਦ ਕਰੂੰ ਤੁਹਾਡੇ ਕਮੈਂਟਸ ਵੇਸਟ ਹੋ ਜਾਣਗੇ ਕਿ ਮੈਂ ਇੰਨਾ ਥੱਕ ਕੇ ਮੇਰੇ ਤੋਂ ਪੜ੍ਹੇ ਵੀ ਨਹੀਂ ਜਾਣੇ। ਤੁਸੀਂ ਜੇ ਚਾਹੁੰਦੇ ਹੋ, ਹਮੇਸ਼ਾ ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਂਦੀ ਹਾਂ, ਕਲਾਸ ਖਤਮ ਹੋਣ ਤੋਂ ਬਾਅਦ ਆਪਣੇ ਕਮੈਂਟਸ ਦਿਆ ਕਰੋ। ਜਦੋਂ ਆਰਾਮ ਨਾਲ ਥੱਕ ਕਰਕੇ ਰੈਸਟ ਕਰੀਦੀ ਹੈ, ਫਿਰ ਮੈਂ ਸਾਰੇ ਕਮੈਂਟਸ ਖੋਲ ਕੇ ਪੜ੍ਹਦੀ ਹਾਂ, ਸਾਰੇ ਪੜ੍ਹਦੀ ਹਾਂ, ਫਿਰ ਐਨਰਜੀ ਹੋਰ ਆ ਜਾਂਦੀ ਹੈ ਆਪਣੇ ਆਪ 'ਚ। ਕਿੰਨੀ ਆਪਾਂ ਹੋਰ ਮਿਹਨਤ ਕਰਨੀ ਹੈ ਯਾਰ, ਆਪਾਂ ਛੱਡਣਾ ਨਹੀਂ ਕੁਝ ਵੀ, ਆਪਾਂ ਸਾਰਾ ਪੜ੍ਹਾ ਦੇਣਾ ਬਸ। ਤਾਂ ਸਾਰਾ ਥੱਕਣ ਵਾਲੀ ਕਿਹੜੀ ਗੱਲ ਹੈ, ਖਾਓ ਪੀਓ ਤੇ ਪੜ੍ਹੋ ਤੇ ਪੜ੍ਹਾਓ, ਠੀਕ ਹੈ। ਤਾਂ ਪਲੀਜ਼ ਮੈਂ ਤੁਹਾਨੂੰ ਬਾਰ-ਬਾਰ ਇੱਕ ਚੀਜ਼ ਮੈਨੂੰ ਬਾਰ-ਬਾਰ ਨਾ ਬੋਲਣੀ ਪਵੇ, ਤੁਹਾਡੇ ਕਮੈਂਟਸ ਇੱਥੇ ਸੱਚੀ ਕਿਸੇ ਕੰਮ ਨਹੀਂ ਆਉਂਦੇ, ਬੰਦ ਕਰਦੇ ਹੀ ਕਮੈਂਟਸ ਖਤਮ ਹੋ ਜਾਣਗੇ। ਜਦੋਂ ਕਲਾਸ ਖਤਮ ਹੁੰਦੀ ਉਦੋਂ ਬਾਅਦ ਕਮੈਂਟ ਕਰਕੇ ਦੱਸਿਆ ਕਰੋ ਕਲਾਸ ਅੱਛੀ ਹੈ। ਇਸ ਸੈਸ਼ਨ ਨੂੰ ਮੈਂ ਇਦਾਂ ਹੀ ਕੰਟੀਨਿਊ ਰੱਖਾਂ, ਤੁਸੀਂ ਬਣੇ ਰਹੋਗੇ ਤਾਂ ਫਿਰ ਆਪਾਂ ਚੱਲਦੇ ਰਵਾਂਗੇ। ਕੋਸ਼ਿਸ਼ ਰਹੂਗੀ ਵੀ ਇਸ ਸੈਸ਼ਨ ਨੂੰ ਆਪਾਂ ਚਲਾਉਂਦੇ ਰਹੀਏ। Okay guys, bye bye, take care. Telegram group join ਕਰ ਲਓ English with Sonia Arora, ਉੱਥੇ ਲਿੰਕਸ ਮਿਲ ਜਾਂਦੇ ਆ, PDF notes, ਇਸ ਕਲਾਸ ਦੇ PDF ਉੱਥੇ ਮਿਲ ਜੂਗਾ ਤੁਹਾਨੂੰ, ਰਿਵੀਜ਼ਨ ਕਰ ਲਿਓ, ਠੀਕ ਹੈ। ਓਕੇ।